ਸੁਜਾਨਪੁਰ ਦੀ ਆ, ਉਹਨਾਂ ਨੇ ਇੱਕ ਅਣਅਧਿਕਾਰਤ ਬਿਲਡਿੰਗ ਜਿਹੜੀ ਹੈਗੀ ਆ, ਜਿਹੜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਸੀ, ਉਹਨੂੰ ਡੈਮੋਲੀਸ਼ਨ ਵਾਸਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਸੀਗੀ। ਉਸ ਦੇ ਚੱਲਦਿਆਂ ਜਦੋਂ ਅਜਿਹੀਆਂ ਅਣਅਧਿਕਾਰਤ ਬਿਲਡਿੰਗਸ ਨੂੰ ਡੈਮੋਲੀਸ਼ਨ ਕਰਨ ਦਾ ਸਮਾਂ ਆਉਂਦਾ ਤੇ ਅਸੀਂ ਆਪਣਾ ਕ੍ਰਿਮੀਨਲ ਰਿਕਾਰਡ ਪੁਲਿਸ ਸਟੇਸ਼ਨ ਦਾ ਚੈੱਕ ਕਰਦੇ ਹਾਂ ਕਿ ਉਹਦੇ ਖਿਲਾਫ ਅਪਰਾਧਿਕ ਮਾਮਲੇ ਕੀ ਦਰਜ ਨੇ। ਸੋ ਉਸ ਸਕਰੂਟਨਿੰਗ ਦੇ ਦੌਰਾਨ ਪਤਾ ਚੱਲਿਆ ਕਿ ਇਹ ਜਿਹੜੀ ਬਿਲਡਿੰਗ ਹੈ, ਇਹ ਇੱਕ ਸਮਗਲਰ ਪਰਿਵਾਰ ਹੈ, ਜਿਨ੍ਹਾਂ ਦੇ ਪੂਰੀ ਫੈਮਿਲੀ ਦੇ ਖਿਲਾਫ 27 ਮੁਕੱਦਮੇ ਨਾਰਕੋਟਿਕਸ ਦੇ ਦਰਜ ਆ ਔਰ ਇਹ ਸੀਨਾ ਜ਼ੋਰੀ ਦੇ ਨਾਲ ਜਿਹੜੀ ਹੈਗੀ ਆ ਆਪਣੀ ਬਿਲਡਿੰਗ ਆ, ਇਹ ਇਹਨਾਂ ਨੇ ਤਿਆਰ ਕੀਤੀ ਆ, ਇੱਥੇ ਬਣਾਈ ਹੋਈ ਆ। ਉਹਨੂੰ ਅੱਜ ਮਿਊਨਿਸਪਲ ਕੌਂਸਲ ਸੁਜਾਨਪੁਰ ਦੇ ਅਧਿਕਾਰੀ, ਜਿਸ 'ਚ ਉਹਨਾਂ ਦੇ ਐਗਜ਼ੈਕਟਿਵ ਆਫੀਸਰ, ਉਹਨਾਂ ਦੀ ਟੀਮ, ਐਗਜ਼ੈਕਟਿਵ ਮੈਜਿਸਟ੍ਰੇਟ ਵੀ ਇੱਥੇ ਹਾਜ਼ਰ ਨੇ। ਤੇ ਇਹ ਸਾਰੀ ਜਿਹੜੀ ਫੈਮਿਲੀ ਹੈਗੀ ਆ, ਇਹਦਾ ਇਹਨਾਂ ਦਾ ਪਿਛੋਕੜ ਜਿਹੜਾ ਹੈਗਾ, ਉਹ ਅਪਰਾਧਿਕ ਤੇ ਨਾਰਕੋਟਿਕਸ ਦੀ ਸਮਗਲਿੰਗ ਕਰਨ ਵਾਲਾ ਨਿਕਲਿਆ। ਸੋ ਇਹਨਾਂ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਲਿਪਤ ਹੈਗੀ ਆ ਜੀ।
Sir, in future
ਦੇਖੋ, ਜਿਵੇਂ ਜਿਵੇਂ ਸਾਨੂੰ ਕੋਈ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਆਫਿਸ ਵੱਲੋਂ ਡੈਮੋਲੀਸ਼ਨ ਜਿਹੜੀ ਹੈਗੀ ਆ ਗੈਰ ਕਾਨੂੰਨੀ ਇਮਾਰਤਾਂ ਸੰਬੰਧੀ ਆਵੇਗੀ, ਉੱਦਾਂ ਉੱਦਾਂ ਕਾਰਵਾਈਆਂ ਅੱਗੇ ਅਸੀਂ ਨੈਚੁਰਲੀ ਕੁਦਰਤੀ ਤੌਰ ਤੇ ਆ, ਅਸੀਂ ਉਹਨਾਂ ਨੂੰ ਜਿਹੜੀਆਂ ਬਿਲਡਿੰਗਸ ਵਾਸਤੇ ਆ, ਡੈਮੋਲੀਸ਼ਨ ਕਰਨ ਵਾਸਤੇ ਉਹ ਸਰਕਾਰੀ ਇਮਦਾਦ, ਪੁਲਿਸ ਦੀ ਨਫਰੀ ਦੀ ਇਮਦਾਦ ਦੇਣੀ ਆ, ਉਹ ਤਾਂ ਦਿੰਦੇ ਰਵਾਂਗੇ।